ਸੰਦੇਸ਼ਾ ਮਿਸ਼ਲੇ 3 ਘੰਟਿਆਂ ਤੋਂ ਅੰਦਰ ਮੀਟਿੰਗ ਚੱਲ ਰਹੀ ਹੈ ਪਰ ਯੂਨੀਵਰਸਿਟੀ ਪ੍ਰਸ਼ਾਸਨ ਗੱਲ ਕਿਸੇ ਪਾਸੇ ਲਾਉ ਤੋਂ ਤਿਆਰ ਨਹੀਂ ਹੈ ਇਹ ਮਸਲਾ ਸਮਝ ਰਿਹਾ ਕਿ ਸ਼ੈਨ ਕਿਸੇ ਕਿਤਾਬ ਦਾ ਕਬਲਾ ਹੋ ਗਿਆ ਸ਼ੈਨ ਕਿਸੇ ਕੈਂਟੀਨ ਦੇ ਮਸਲੇ 'ਚ ਕਬਲਾ ਹੋ ਗਿਆ ਉਸ ਤਰੀਕੇ ਨਾਲ ਕਮੇਟੀ ਬਣਾਈ ਜਾਊਗੀ ਜਾਂਚ ਕੀਤੀ ਜਾਊਗੀ ਮਾਫੀ ਮੰਗਵਾਈ ਜਾਊਗੀ ਤੇ ਗੱਲ ਖਤਮ ਹੋ ਜਾਈਏ ਇਹ ਅਸੀਂ ਸਾਰੇ ਸਮਝਦੇ ਹਾਂ ਕਿ ਮਹਾਨ ਕੋਸ਼ ਦੀ ਮਹੱਤਤਾ ਸਾਡੇ ਲਈ ਕਿੰਨੀ ਕਿ ਜ਼ਿਆਦਾ ਹੈ ਅਸੀਂ ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਹਾਂ ਕਿਸੇ ਸ਼ਬਦ ਦਾ ਅਰਥ ਪਤਾ ਨਾ ਲੱਗੇ ਉਸੇ ਵੱਡੇ ਮਹਾਨ ਕੋਸ਼ ਖੋਲਦੇ ਹਾਂ ਇਸ ਯੂਨੀਵਰਸਿਟੀ ਨੇ ਪ੍ਰੋਜੈਕਟ ਫੜਿਆ ਕਿ ਅਸੀਂ ਮਹਾਨ ਕੋਸ਼ ਤਿਆਰ ਕਰਕੇ ਦੇਾਂਗੇ 35000 ਗਲਤੀ ਕਰ ਦਿੱਤੀ 35000 ਇਹ ਗਲਤੀ ਨਹੀਂ ਕਹੀ ਜਾ ਸਕਦੀ ਇਹ ਸਿੱਧੀ ਸਿੱਧੀ ਸਾਜ਼ਿਸ਼ ਹੈ ਕਿਉਂਕਿ ਇਹਦੀ ਵਰਤੋਂ ਸਿੱਖ ਵਿਦਿਆਰਥੀ ਕਰਦੇ ਆ ਪੀੜ੍ਹੀਆਂ ਨੇ ਇਸ ਗ੍ਰੰਥ ਨੂੰ ਸਾਹਮਣਾ ਤੇ ਪੜ੍ਹਨਾ ਹੁੰਦਾ ਆ ਪਰ ਇਹ ਸ਼ਾਜਸ਼ੀ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਤੋਂ ਗ੍ਰੰਥ ਨੂੰ ਗਾਲਣਾ ਸ਼ੁਰੂ ਕਰਤਾ ਅੱਜ ਸਿੱਧੇ ਰੂਪ ਦੇ ਵਿੱਚ ਪਾਣੀ ਦੇ ਵਿੱਚ ਸੁੱਟ ਕੇ ਤੁਹਾਡੀ ਅਣਖ ਤੇ ਗੈਰਤ ਨੂੰ ਲਲਕਾਰਿਆ ਕਿ ਤੁਸੀਂ ਮੋੜਦੇ ਕਿ ਨਹੀਂ ਮੋੜਦੇ ਇੰਨੇ ਸਾਲਾਂ ਕਿ ਕਰੋੜਾਂ ਦਾ ਘਪਲਾ ਜਿਹਨੇ ਬੰਦੇ ਸੰ ਇਸ ਚੀਜ਼ ਦੇ ਵਿੱਚ ਇਨਮਾਲੋ ਕਿਸੇ ਦਾ ਨਾਮ ਨਹੀਂ ਦੱਸਿਆ ਗਿਆ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਉਹਨਾਂ ਤੇ ਕੀ ਕਾਰਵਾਈ ਹੋਈ ਅੱਜ ਸਿੱਧੇ ਰੂਪ ਦੇ ਵਿੱਚ ਪਾਣੀ 'ਚ ਸੁੱਟ ਕੇ ਇਹ ਬੇਅਦਵੀ ਕੀਤੀ ਗਈ ਆ ਤੇ ਨਾਲ ਸਾਨੂੰ ਸਵਾਲ ਪਾਇਆ ਗਿਆ ਕਿ ਸਖੋ ਜਿਉਂਦੇ ਜੇ ਕਿ ਮਰਗੇ ਜੇ ਇਹ ਅਸੀਂ ਜਵਾਬ ਦੇਣਾ ਕਿ ਅਸੀਂ ਜਿਉਂਦੇ ਆ ਅਸੀਂ ਪੁੱਛਾਂਗੇ ਤੁਹਾਨੂੰ ਤੇ ਇਹਦਾ ਇਨਸਾਫ ਵੀ ਲਵਾਵਾਂਗੇ ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰ ਦਿੱਤਾ ਪਰ ਕੋਈ ਕਾਰਵਾਈ ਨਹੀਂ ਕੀਤੀ ਕਹਿੰਦੇ ਗ੍ਰਿਫਤਾਰੀ ਉਹਨਾਂ ਚਿਰ ਤੱਕ ਨਹੀਂ ਪੈਣੀ ਜਿੰਨਾ ਚਿਰ ਤੱਕ ਤੁਹਾਡੀ ਆਪਸ ਦੇ ਵਿੱਚ ਗੱਲਬਾਤ ਨਹੀਂ ਹੁੰਦੀ ਜਾਂ ਯੂਨੀਵਰਸਿਟੀ ਦੀ ਕਮੇਟੀ ਕੋਈ ਰਿਪੋਰਟ ਨਹੀਂ ਬਣਾ ਕੇ ਜੰਦੀ ਮੰਨ ਲਓ ਯੂਨੀਵਰਸਿਟੀ ਦੀ ਕਮੇਟੀ ਬਣਦੀ ਆ ਦੋ ਬੰਦੇ ਮੁਆਫੀ ਮੰਗ ਲੈਂਦੇ ਆ ਗੱਲ ਖਤਮ ਹੋ ਜਾਂਦੀ ਆ ਕੀ ਸਾਡੀ ਸਮੱਸਿਆ ਦਾ ਹੱਲ ਹੋਊਗਾ ਇਹਦੇ ਨਾਲ ਕੀ ਦੁਬਾਰੇ ਮਹਾਨ ਕੋਸ਼ ਛੱਪੂਗਾ ਸਾਡੇ ਹੱਥਾਂ 'ਚ ਕਿਤਾਬਾਂ ਆਉਣਗੀਆਂ ਨਹੀਂ ਆਉਣਗੀਆਂ ਤੇ ਨਾ ਹੀ ਕੋਈ ਹੋਰ ਯੂਨੀਵਰਸਿਟੀ ਛਾਪਣ ਦਾ ਹੀਆ ਕਰੂਗੀ ਜਿਹੜਾ ਬੱਜਰ ਪਾਪ ਇਹਨਾਂ ਨੇ ਕੀਤਾ ਸਾਡੇ ਸਾਹਿਤ ਨੂੰ ਖਤਮ ਕੀਤਾ ਜਾ ਰਿਹਾ ਕੀ ਹਮੇਸ਼ਾ ਸਾਡੇ ਧਰਮ ਬਾਰੇ ਲਿਖਣ ਲੱਗੇ ਗਲਤੀਆਂ ਹੁੰਦੀਆਂ ਕਿਸੇ ਹੋਰ ਬਾਰੇ ਨਹੀਂ ਹੁੰਦੀਆਂ ਸਾਨੂੰ ਸਾਰਿਆਂ ਨੂੰ ਪਤਾ ਕਿਤੇ ਵੀ ਬੇਅਦਬੀ ਹੁੰਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀ ਟੀਮ ਆਉਂਦੀ ਆ ਇੱਕ ਇੱਕ ਪਾਸੇ ਪੁਲਿਸ ਆਉਂਦੀ ਆ ਉਹ ਕਹਿ ਦਿੰਦੇ ਜੀ ਛੇਤੀ ਛੇਤੀ ਸਰੂਪ ਗੋਇੰਦਵਾਲ ਸੇ ਪਹਚਾ ਦੇ ਉਹਦੇ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਹੈ 295ਏ ਦੇ ਤਹਿਤ ਬਹੁਤ سارے ਮੁਕਦਮੇ ਨੇ ਜਿਨ੍ਹਾਂ ਦੇ ਵਿੱਚ ਸੈਂਸ਼ਨ ਹੋਮ ਮਿਨਿਸਟਰੀ ਤੋਂ ਆਣੀ ਹੁੰਦੀ ਆ ਪਰ ਬਹੁਤੇ ਆ ਮੁਕਦਮਿਆਂ ਦੇ ਵਿੱਚ ਸੈਂਸ਼ਨ ਨਹੀਂ ਆਉਂਦੀ ਉਹ ਕੇਸ ਉਵੇਂ ਹੀ ਖਤਮ ਹੋ ਜਾਂਦੇ ਦੂਜੇ ਦਿਨ ਜ਼ਮਾਨਤ ਹੋ ਜਾਂਦੀ ਆ ਸਾਡੀ ਤਾਂ ਭਾਵਨਾਵਾਂ ਦਾ ਕੀ ਉਹਨਾਂ ਦੀ ਗੱਲ ਕੌਣ ਕਰੂਗਾ ਅਸੀਂ ਪਿਛਲੇ 3 ਘੰਟਿਆਂ ਤੋਂ ਸਮਝਾ ਰਹੇ ਹਾਂ ਕਿ ਜ਼ਿੰਮੇਵਾਰ ਅਧਿਕਾਰੀਆਂ ਨੂੰ ਸਸਪੈਂਡ ਕਰੋ ਕਮਿਟਮੈਂਟ ਵੀ ਹੋ ਗਈ ਐਸਪੀ ਸਾਹਿਬ ਦੇ ਸਾਹਮਣੇ ਵੀ ਗੱਲ ਹੋ ਗਈ ਕਿ ਸਸਪੈਂਡ ਕਰਾਂਗੇ ਪਰ 3 ਘੰਟੇ ਹੋ ਗਏ ਪਤਾ ਨਹੀਂ ਕਿਹਦਾ ਦਬਾਅ ਕਿਹੜੀ ਏਜੰਸੀ ਦਾ ਪ੍ਰੈਸ਼ਰ ਹੈ ਇਹਨਾਂ ਉੱਪਰ ਕਿ ਉਹਨਾਂ ਉੱਪਰ ਕਾਰਵਾਈ ਨਹੀਂ ਹੋ ਰਹੀ ਸਸਪੈਂਡ ਨਹੀਂ ਕੀਤਾ ਜਾ ਰਿਹਾ ਵੀਸੀ ਸਾਹਿਬ ਕਹਿ ਰਹੇ ਆ ਕਿ ਉਹਨਾਂ ਨੂੰ ਅਹੁਦਿਆਂ ਤੋਂ ਹਟਾਇਆ ਜਾਊਗਾ ਅਹੁਦਾ ਦਾ ਹੁੰਦਾ ਹੀ ਟੈਂਪਰੇਰੀ ਹੈ ਕੋਈ ਪ੍ਰੋਫੈਸਰ 3 ਸਾਲ ਲਈ ਹੈੱਡ ਬਣਦਾ ਕੋਈ 2 ਮਹੀਨੇ ਵਾਲੀ ਬਣਦਾ ਕੋਈ 4 ਮਹੀਨੇ ਵਾਲੀ ਬਣਦਾ ਅੱਜ ਹਟਾ ਦਿਓਗੇ ਬਾਅਦ ਦੂਜੇ ਪਾਸੇ ਉਹਦਾ ਦੇ ਦੇਉਗੇ ਇਹ ਮਸਲੇ ਦਾ ਹੱਲ ਨਹੀਂ ਨਾ ਹੀ ਇਹ ਮਸਲੇ ਦੀ ਸੰਜੀਦਗੀ ਨੂੰ ਸਮਝ ਰਹੇ ਆ ਅਸੀਂ ਇਹਨਾਂ ਨੂੰ 2 ਵਜੇ ਤੱਕ ਦਾ ਸਮਾਂ ਦਿੱਤਾ ਕਿ ਜੇਕਰ ਵਾਈਸ ਚਾਂਸਲਰ ਇਸ ਮਸਲੇ ਦੀ ਗੰਭੀਰਤਾ ਨੂੰ ਸਮਝਦਾ ਜ਼ਿੰਮੇਵਾਰੀ ਸਮਝਦਾ ਗਲਤੀ ਵੀ ਮੰਨਦਾ ਤੇ ਜ਼ਿੰਮੇਵਾਰੀ ਕਿਹਦੀ ਤੈਅ ਕਰੂਗਾ ਜਾਂ ਤਾਂ ਉਹਨਾਂ ਅਧਿਕਾਰੀਆਂ ਤੇ ਜਿਹੜਾ ਇਕੋਲ ਇਕੋਲੋਜੀ ਵਿਭਾਗ ਦਾ ਮੁਖੀ ਹੈ ਜਿਹੜਾ ਕਹਿੰਦਾ ਕਿ ਇਸ ਤਰੀਕੇ ਦੇ ਨਾਲ ਧੂਆਂ ਨਹੀਂ ਹੁੰਦਾ ਪ੍ਰਦੂਸ਼ਣ ਨਹੀਂ ਹੁੰਦਾ ਉਹਨੇ ਕੋਲ ਲਿਖ ਕੇ ਦੱਸਿਆ ਤਾਂ ਹੋਊਗਾ ਵੀ ਇਹ ਕਾगज ਕਿੰਨੇ ਚਿਰ ਚੱਲਣਾ ਇਹ ਕਿੰਨਾ ਚਿਰ ਪਾਣੀ ਚ ਪਿਆ ਰਹੂਗਾ ਕਹਿੰਦੇ ਜੀ ਲਿਖਤੀ ਕੁਝ ਨਹੀਂ ਹੋਇਆ ਸਿਰਫ ਗੱਲਬਾਤ ਦੇ ਨਾਲੇ ਕੰਮ ਸ਼ੁਰੂ ਕੀਤਾ ਫਿਰ ਵਾਈਸ ਚਾਂਸਲਰ ਸਾਹਿਬ ਜ਼ਿੰਮੇਵਾਰ ਨੇ ਜਾਂ ਤਾਂ ਇਸ ਤਿਫਾ ਦੇ ਦੇਣ ਨੈਤਿਕਤਾ ਦੇ ਆਧਾਰ ਦੇ ਉੱਤੇ ਕਿਉਂਕਿ ਕਿਤੇ ਕੋਈ ਘਟਨਾ ਵਾਪਰ ਜਾਏ ਮੁਖੀ ਦੀ ਜ਼ਿੰਮੇਵਾਰੀ ਹੁੰਦੀ ਆ ਉਹਦੀ ਤੇ ਵੀ ਸੀ ਸਾਹਿਬ ਨੂੰ ਇਸ ਚੀਜ਼ ਤੇ ਅਸਤੀਫਾ ਦੇਣਾ ਚਾਹੀਦਾ ਜਾਂ ਉਹਨਾਂ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ ਇਹ ਹੁਣ ਤੁਸੀਂ ਤੈਅ ਕਰਨਾ ਕਿ ਅਸੀਂ ਕਿੰਨਾ ਚਿਰ ਲਈ ਬਹਿਣਾ ਕਿੰਨੇ ਲੰਮੇ ਸਮੇਂ ਲਈ ਬਹਿਣਾ ਤੁਹਾਡੇ ਮੋਢਿਆਂ ਤੇ ਅੱਜ ਬੜੀ ਵੱਡੀ ਜ਼ਿੰਮੇਵਾਰੀ ਆ ਆਪਣੇ ਮੋਢੇ ਤਕੜੇ ਕਰ ਲਓ ਮਨ ਪੱਕੇ ਕਰ ਲਓ ਇਹ ਸੰਘਰਸ਼ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਦਿਨ ਚ ਖਤਮ ਹੋ ਜਾਊਗਾ ਇਹਨੂੰ ਕਿੰਨੇ ਦਿਨ ਲੱਗਣੇ ਆ ਕਿੰਨੇ ਮਹੀਨੇ ਲੱਗਣੇ ਆ ਉਹਦੇ ਲਈ ਆਪਣੇ ਮਨ ਪੱਕੇ ਕਰ ਲਓ ਪਰ ਅਸੀਂ ਇਹਨਾਂ ਅਧਿਕਾਰੀਆਂ ਦੇ ਉੱਤੇ ਜਿੰਨਾ ਚਿਰ ਕਾਰਵਾਈ ਨਹੀਂ ਹੋ ਜਾਂਦੀ ਉਹਨਾਂ ਚਿਰ ਤੱਕ ਇਹ ਮੋਰਚਾ ਇੱਥੋਂ ਨਹੀਂ ਚੁੱਕਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ